ਹਾਂਜੀ ਦੋਸਤੋ, ਮੈਂ ਲਖਵਿੰਦਰ ਬਰਾੜ ਤੁਹਾਡੇ ਨਾਲ 25 ਨੰਬਰ ਵਾਰਡ ਮਲੋਟ ਦੇ ਵਿੱਚ ਖੜ੍ਹੇ ਹਾਂ, ਕਿਉਂਕਿ ਜਿਹੜੇ ਕੌਂਸਲਰ ਦੇ ਕਾਉਂਸਲਿੰਗ ਦੇ ਇਲੈਕਸ਼ਨ ਹੈ ਉਹ ਸਿਰ 'ਤੇ ਨੇ। ਫਰਵਰੀ ਦੇ ਵਿੱਚ ਕਾਉਂਸਲਿੰਗ ਦੇ ਇਲੈਕਸ਼ਨ ਨੇ ਅਤੇ ਅਸੀਂ ਵਾਰਡ ਵਾਸੀਆਂ ਨਾਲ 25 ਨੰਬਰ ਦਿਆਂ ਨਾਲ ਗੱਲਬਾਤ ਕਰਨ ਆਏ ਹਾਂ ਕਿ ਜੋ ਉਹਨਾਂ ਤੁਹਾਡਾ ਕੌਂਸਲਰ ਹੈ ਉਹਨੇ ਕੀ ਕੀਤਾ ਪਿਛਲੇ 5 ਸਾਲਾਂ ਦੇ ਵਿੱਚ, ਵਿਕਾਸ ਕੀਤਾ ਜਾਂ ਨਹੀਂ ਕੀਤਾ, ਜਾਂ ਤੁਹਾਡੀ ਸਾਰ ਲਈ ਜਾਂ ਨਹੀਂ ਲਈ, ਤੁਹਾਡੇ ਕੋਲ ਆਇਆ ਜਾਂ ਨਹੀਂ ਆਇਆ। ਉਸ ਦੇ ਬਾਬਤ ਅੱਜ ਅਸੀਂ ਵਾਰਡ ਵਾਸੀਆਂ ਨਾਲ 25 ਨੰਬਰ ਦਿਆਂ ਨਾਲ ਗੱਲਬਾਤ ਕਰਨ ਵਾਸਤੇ ਆਏ ਹਾਂ ਅਤੇ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਉਹ ਠੀਕ ਹੈ, ਤੇ ਕੰਮ ਧੰਦੇ
ਸਾਡੀ ਗਰੀਬਾਂ ਦੀ ਸੁਣਦਾ ਕੋਈ ਨਹੀਂ। ਆ ਸੀਵਰ ਭਰਿਆ ਪਿਆ, ਮੈਨੂੰ ਕਿੰਨੇ ਦਿਨ ਹੋ ਗਏ ਪੰਡਤ ਜੀ ਨੂੰ ਕਹਿਣ ਨੂੰ, ਕੋਈ ਆਖੇ ਹੀ ਨਹੀਂ ਲੱਗਦਾ ਗਾ।
ਜੇ ਕੋਈ ਸਾਡੀ ਗਲੀ ਦਾ ਸੁਧਾਰ ਕਰਨਗੇ ਤਾਂ ਅਸੀਂ ਤਾਂ ਪਾਵਾਂਗੇ, ਨਹੀਂ ਤਾਂ ਅਸੀਂ ਨਹੀਂ ਪਾਉਣੀਆਂ।
ਨਹੀਂ ਤਾਂ ਨਹੀਂ, ਕੋਈ ਹੋਵੇ ਭਾਵੇਂ।
ਕੋਈ ਮੇਰੇ ਬੇਟੇ ਦਾ ਅੰਗੂਠਾ ਵੱਢਿਆ ਗਿਆ, ਬਾਪ ਸਿਰ ਤੇ ਹੈ ਨਹੀਂਗਾ, ਕੋਈ ਨਹੀਂ ਇੱਥੇ ਆਉਂਦਾ, ਨਾ ਕੋਈ ਦੁੱਖ ਨੂੰ ਆਵੇ ਨਾ ਕੋਈ ਸੁੱਖ ਨੂੰ ਆਵੇ।
ਠੀਕ ਹੋ ਨਾਨੀ ਜੀ, ਤੁਹਾਡੇ MC ਕੌਣ ਹੈ ਜੀ? MC?
MC ਹੈ ਪੰਡਤ ਜੀ ਹੈ।
ਪੰਡਤ ਜੀ ਹੈ?
ਹਾਂ।
ਕੰਮ ਆਉਂਦੇ ਆ ਕਿ ਨਹੀਂ ਤੁਹਾਡੇ?
ਕੰਮ ਉਹਨਾਂ ਨੇ ਕੀ ਕਰਾਉਣਾ, ਕੁਛ ਨਹੀਂ ਕਰਾਉਂਦੇ ਸਾਡਾ ਕੰਮ।
MC ਕੌਣ ਹੈ ਜੀ?
MC Jatinder MC।
ਤੇ ਕੰਮ ਧੰਦੇ ਤੁਹਾਡੇ ਮਸਲੇ ਕੋਈ ਹੁੰਦੇ ਆ ਹੱਲ ਕਿ ਨਹੀਂ?
ਹਾਂਜੀ, ਠੀਕ ਹੈ।
ਕਰਾਉਂਦੇ ਆ ਕੰਮ ਤੁਹਾਡੇ?
ਹਾਂਜੀ, ਕਰਾਉਂਦੇ ਆ।
ਅੱਛਾ, ਵੀ MC ਨੂੰ ਕਿਹਾ ਤੇ ਤੁਹਾਡਾ ਇਹ ਸੀਵਰ ਵਾਲਾ ਮਸਲਾ ਹੱਲ ਨਹੀਂ ਕੀਤਾ?
ਨਹੀਂ, ਐ
ਤੇ ਕੰਮ ਨਹੀਂ ਆਉਂਦਾ ਤੁਹਾਡੇ?
ਇਹ ਜਿਹੀ ਕੰਮ ਆਉਂਦਾ ਤੁਹਾਡੇ।
ਮਾਤਾ ਜੀ ਕਹਿੰਦੇ ਵੀ ਸੀਵਰੇਜ ਦਾ ਕੰਮ ਕਿਹਾ ਸੀ, ਸਾਡਾ ਕੰਮ ਉੱਥੇ ਦੀ ਉੱਥੇ ਖੜਾ, ਸਾਡੇ ਜਿਹੜਾ ਮਸਲਾ ਸਾਡਾ ਹੱਲ ਨਹੀਂ ਹੁੰਦਾ। ਤੇ ਅੱਧੋ ਅੱਧ ਯਾਨੀ ਕਿ ਕਹਿ ਸੰਤੁਸ਼ਟੀ ਜ਼ਾਹਰ ਕੀਤੀ ਆ ਵੀ ਸਾਡੇ ਕੋਈ ਮਸਲਾ ਸਾਡਾ ਜਿਹੜਾ ਹੱਲ ਨਹੀਂ ਹੁੰਦਾ। ਸੀਵਰੇਜ ਦਾ ਕਿਹਾ ਸੀ, ਸੀਵਰੇਜ ਉਵੇਂ ਹੀ ਭਰਿਆ ਪਿਆ। ਵੀ ਐਵਰੇਜ ਅੱਧੋ ਅੱਧੀ, ਵੀ ਅੱਧੇ ਕੁ ਲੋਕਾਂ ਨੇ ਕਿਹਾ ਵੀ ਮਸਲਾ ਸਾਡਾ ਠੀਕ ਹੈ, ਐਵਰੇਜ ਹੈ, ਕੰਮ ਹੋ ਜਾਂਦਾ, ਕਿਸੇ ਨੇ ਕਿਹਾ ਨਹੀਂ ਹੋ ਜਾਂਦਾ। ਤੇ ਹੋਰ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਬੇਟਾ।
ਕਿਹੜੇ MC ਜੀ ਆਪਣੇ?
ਜਤਿੰਦਰ ਪੰਡਤ ਜੀ।
ਜਤਿੰਦਰ ਆਉਂਦੇ ਆ ਕੰਮ ਧੰਦੇ ਕਿ ਨਹੀਂ ਤੁਹਾਡੇ ਮਸਲੇ?
ਵਧੀਆ ਆਉਂਦੇ ਬੇਟਾ, ਆਪਣੇ ਤਾਂ ਵਧੀਆ ਆਈ ਜਾਂਦੇ ਬੇਟਾ।
ਠੀਕ ਹੈ ਜੀ।
ਹਾਂ।
ਮਾਤਾ ਜੀ ਕਹਿੰਦੇ ਵੀ ਠੀਕ ਹੈ, ਚਲੋ ਵਧੀਆ ਕੰਮ ਧੰਦੇ।
ਠੀਕ ਹੈ ਬੇਟਾ, ਆਪਾਂ ਕਿਉਂ ਕਹੀਏ।
ਠੀਕ ਹੈ। ਮਾਤਾ ਜੀ ਕਹਿੰਦੇ ਵੀ ਠੀਕ ਹੈ, ਕੰਮ ਧੰਦੇ ਆ ਜਾਂਦੇ ਆ ਸਾਡੇ, ਵੀ ਮਤਲਬ ਜਦੋਂ ਕੰਮ ਧੰਦਾ ਕਹੀਦਾ ਉਦੋਂ ਸਾਡੀ ਗੱਲਬਾਤ ਸੁਣ ਲੈਂਦੇ ਆ। ਤੇ ਅੱਗੇ ਚੱਲਦੇ ਆ, ਆਜੋ ਹੋਰ ਪਰਿਵਾਰਾਂ ਨਾਲ ਗੱਲਬਾਤ ਕਰਦੇ। ਪੰਡਤ ਜੀ ਨਾਲ ਵੀ ਗੱਲ ਕਰਾਂਗੇ ਵੀ ਕੀ ਕਹਿੰਦੇ ਆ। ਪੰਡਤ ਜੀ ਆ ਗਏ। ਨਮਸਕਾਰ ਪੰਡਤ ਜੀ।
ਨਮਸਕਾਰ ਜੀ।
ਆਪਣੇ ਕਿਹੜੇ ਆ ਕਾਉਂਸਲਰ ਜੀ?
ਚੰਪਾ ਦੇਵੀ, ਲੀਲੂ ਰਾਮ ਦੇ ਘਰ ਵਾਲੇ ਜੀ।
ਹਾਂ, ਲੀਲੂ ਰਾਮ ਦੇ ਘਰ ਵਾਲੀ।
ਹਾਂਜੀ।
ਤੇ ਆਉਂਦੇ ਆ ਕੰਮ ਧੰਦੇ ਕਿ ਨਹੀਂ ਆਪਣੇ?
ਆਉਂਦੇ ਆ ਜੀ, ਜਦੋਂ ਮਰਜ਼ੀ ਆਵਾਜ਼ ਮਾਰ ਲਈਏ ਫੋਨ ਤੇ ਭੱਜੇ ਆਉਂਦੇ ਆ।
ਭੱਜੇ ਆਉਂਦੇ ਆ। ਤੇ ਬਾਕੀ ਨਾਲੀਆਂ ਗਲੀਆਂ ਦੀ ਕੀ ਪੋਜੀਸ਼ਨ ਹੈ?
ਨਾਲੀ ਗਲੀਆਂ ਸਾਫ਼ ਸੁਥਰੀਆਂ ਹੈਗੀਆਂ।
ਅੱਛਾ।
ਜੇ ਲੋੜ ਪੈਂਦੀ ਹੈ ਤੇ ਅਸੀਂ ਫੋਨ ਕਰਦੇ ਹਾਂ ਤੇ ਉਹ ਤੁਰੰਤ ਆ ਕੇ ਆਪ ਕੋਲੇ ਖੜੋ ਕੇ ਸਾਫ਼ ਕਰਾ ਕੇ ਜਾਂਦੇ ਆ।
ਓਕੇ।
ਹੋਰ ਤਾਂ ਕਿਹੜੇ ਜਾਣੇ, ਇੱਕ ਸਾਡੇ ਨਾ ਇੱਥੇ ਮੇਰੀ ਕਣਕ ਮਿਲਦੀ ਹੈ, ਨਾ ਕੋਈ ਹੋਰ ਹੈ। ਜਵਾਕਾਂ ਦੀ ਕਣਕ ਨਹੀਂ ਮਿਲਦੀ, ਦੋ ਬੰਦਿਆਂ ਦੀ ਮਿਲਦੀ ਹੈ।
ਠੀਕ ਹੈ।
ਸਾਡੀ ਦੋਵਾਂ ਦੀ ਨਹੀਂ ਮਿਲਦੀ।
ਠੀਕ ਹੈ। ਮਾਤਾ ਜੀ ਕਹਿੰਦੇ ਵੀ ਸਾਡੇ ਯਾਨੀ ਕਿ ਅਸੀਂ ਗਏ ਸੀ ਕੰਮ ਮਕਾਨ ਵਾਸਤੇ, ਕੋਈ ਫਾਈਲ ਮਾਤਾ ਜੀ ਨੇ ਭਰੀ ਹੋਣੀ ਹੈ, ਉਹ ਮਸਲਾ ਹੱਲ ਨਹੀਂ ਹੋਇਆ। ਕਹਿੰਦੇ ਸਾਡਾ ਕੋਈ ਜਿਹੜਾ ਕਾਉਂਸਲਰ ਨੇ ਜਿਹੜਾ ਕੋਈ ਕੰਮ, ਚਾਰ ਫਾਈਲਾਂ ਭਰੀਆਂ ਸੀ, ਕੋਈ ਸਾਡਾ ਮਸਲਾ ਹੱਲ ਨਹੀਂ ਹੋਇਆ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ, ਗੱਲਬਾਤ ਕਰਦੇ ਚੱਲਾਂਗੇ। ਤੇ ਆ ਮਾਤਾ ਜੀ ਆ ਦੁਕਾਨ ਕਰਦੇ ਆ, ਇਹਨਾਂ ਨੂੰ ਪੁੱਛਾਂਗੇ। ਮਾਤਾ ਜੀ, ਕਾਉਂਸਲਰ ਕਿਹੜੇ ਆ ਤੁਹਾਡੇ, ਐਮਸੀ ਕਿਹੜੇ ਆ?
ਐਮਸੀ ਹੈਗਾ ਸਾਡਾ ਲੀਲੂ ਰਾਮ।
ਲੀਲੂ ਰਾਮ ਤਾਂ 19 ਦਾ, ਇਹ 25 ਚ ਨਹੀਂ ਆ ਗਿਆ ਤੁਹਾਡਾ ਵਾਰਡ?
ਸਾਡਾ 19 ਚ ਆ।
19 ਚ ਹੈ ਜੀ। ਤੇ ਲੀਲੂ ਰਾਮ ਜੀ ਕਿਵੇਂ ਕੰਮ ਤੁਹਾਡੇ ਆਉਂਦੇ ਆ ਕਿ ਨਹੀਂ ਆਉਂਦੇ? ਦੁੱਖ ਦੇ ਸੁੱਖ ਦੇ ਕੋਈ ਜਿਵੇਂ ਨਾਲੀਆਂ ਦਾ, ਸੜਕਾਂ ਦਾ ਕੋਈ ਕੰਮ ਧੰਦਾ ਕਰਦੇ ਆ ਕਿ ਨਹੀਂ ਕਰਦੇ?
ਠੀਕ ਹੈ ਜੀ, ਮਾੜਾ ਮੋਟਾ ਕਰਾਈ ਜਾਂਦੇ ਆ ਜਿਵੇਂ ਹੈਗੇ ਆ।
ਜਿਵੇਂ ਤੁਸੀਂ ਕਿਤੇ ਕੰਮ ਗਏ ਹੋ, ਕਰ ਦਿੰਦੇ ਆ ਕਿ ਨਹੀਂ ਕਰਦੇ?
ਹਾਂਜੀ, ਕਰ ਦਿੰਦੇ ਆ।
ਕਰ ਦਿੰਦੇ ਆ। ਮਾਤਾ ਜੀ ਕਹਿੰਦੇ ਵੀ ਜਾਈਦਾ ਤੇ ਕੰਮ ਧੰਦੇ ਕਰ ਦਿੰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਠੀਕ ਹੈ ਉਹਨਾਂ ਦਾ ਰਿਜ਼ਲਟ। ਵੈਸੇ 25 ਨੰਬਰ ਵਾਰਡ ਦੇ ਵਿੱਚ ਖੜੇ ਆ, ਇਹ ਕਹਿੰਦੇ ਸਾਡਾ 19 ਚ ਆਉਂਦਾ, ਸਾਡਾ ਜਿਹੜੇ ਕਾਉਂਸਲਰ ਆ ਉਹ ਹੈਗੇ ਆ ਲੀਲੂ ਰਾਮ ਜੀ ਆ। ਉਹ ਲੀਲੂ ਰਾਮ ਜੀ ਦਾ ਦੱਸਿਆ 25 ਨੰਬਰ ਵਾਰਡ ਆ ਜਿਹੜਾ, ਇਹ ਦੁਕਾਨ ਵਾਕਈ 19 ਚ ਆ ਗਈ, 25 ਨੰਬਰ ਵਾਰਡ ਇਸ ਪਾਸੇ ਆ। ਆਜੋ ਆਪਾਂ 25 ਨੰਬਰ ਦੇ ਵਿੱਚ ਅੱਗੇ ਚੱਲਦੇ ਆਂ। ਕੁਛ ਕੁ ਪਰਿਵਾਰ ਜਿਹੜੇ ਸਾਡੇ ਸਾਹਮਣੇ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਕਿਹੜੇ ਕਾਉਂਸਲਰ ਆ ਤੁਹਾਡੇ ਵਾਰਡ ਦੇ?
ਹਾਂਜੀ।
ਐਮਸੀ ਕਿਹੜੇ ਆ?
ਜਤਿੰਦਰ
ਕਿਹੜੇ ਆ ਜੀ ਐਮਸੀ ਕਿਹੜੇ ਆ? ਐਮਸੀ
ਜਤਿੰਦਰ ਪੰਡਤ ਐਮਸੀ।
ਜਤਿੰਦਰ ਪੰਡਤ ਹੈ ਜੀ। ਤੇ ਉਹਨਾਂ ਨੇ ਕੀਤੀ ਆ ਕੋਈ ਕੰਮ ਕੁਮ ਕਿ ਨਹੀਂ?
ਹਾਂਜੀ, ਕਰਦੇ ਮਦਦ ਸਾਡੀ।
ਕੀ ਕੰਮ ਕਰਾਏ ਆ ਤੁਹਾਡੇ ਵਾਰਡ ਦੇ ਵਿੱਚ?
ਅਸੀਂ ਹੁਣ ਜਿਵੇਂ ਆਪਦਾ ਘਰੇਲੂ ਹੋ ਗਿਆ, ਜਿਵੇਂ ਕੋਈ ਹੋਰ ਹੋ ਗਿਆ, ਤੇ ਕਰਦੇ, ਸਾਡੇ ਜਵਾਬ ਨਹੀਂ ਦਿੰਦੇ ਗੇ।
ਹੂੰ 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 ਵੀ ਸੁਣਦੇ ਆ ਗੱਲ। ਤੇ ਵੈਸੇ ਵੀ ਕੋਈ ਕੰਮਕਾਰ ਜਿਵੇਂ ਸੜਕਾਂ ਜਾਂ ਗਲੀਆਂ ਨਾਲੀਆਂ, ਹੋਰ ਮਸਲੇ ਬਹੁਤ ਹੁੰਦੇ ਆ, ਹੋਏ ਆ ਕੰਮ ਕਿ ਨਹੀਂ?
ਹਾਂਜੀ, ਕਰ ਦਿੰਦੇ।
ਕਰ ਰਹੇ ਆ। ਇੱਕ ਪਰਿਵਾਰ ਨਾਲ ਗੱਲ ਕੀਤੀ ਆ, ਉਹਨਾਂ ਨੇ ਇਹੀ ਇੱਕ ਕਿਹਾ ਵੀ ਹਾਂ, ਅਸੀਂ ਸਾਡੇ ਜਿਹੜੇ ਕਾਉਂਸਲਰ ਆ ਉਹ ਸ਼ਾਸਤਰੀ ਜੀ ਆ ਤੇ ਸਾਡੇ ਕੰਮ ਵੀ ਆਉਂਦੇ ਆ, ਹਨੇਰੇ ਸਵੇਰੇ ਸਾਡੇ ਕੰਮ ਆਉਂਦੇ ਆ। ਆਜੋ ਅੱਗੇ ਤੁਰਦੇ ਆ ਤੇ ਅੱਗੇ ਵੀ ਜਿਹੜੇ ਲੋਕ ਆ ਉਹਨਾਂ ਨਾਲ 25 ਨੰਬਰ ਦੇ ਨਾਲ ਗੱਲਬਾਤ ਕਰਦੇ ਚੱਲਾਂਗੇ ਤੇ ਅੱਗੇ ਜਾ ਕੇ ਕੋਸ਼ਿਸ਼ ਸੁਣਵਾਈ ਹੋ ਜਾਂਦੀ ਆ। ਬਾਈ ਜੀ ਵੀ 25 ਨੰਬਰ। ਸਤਿ ਸ਼੍ਰੀ ਅਕਾਲ ਬਾਈ ਜੀ। 25 ਨੰਬਰ ਵਾਰਡ ਆ ਆਪਣਾ? ਕੀ ਨਾਂ ਜੀ ਆਪਣਾ?
ਰੁਪਿੰਦਰ ਰਤਨ ਜੀ।
ਰੁਪਿੰਦਰ ਰਤਨ ਜੀ ਆ ਨਾਲ। ਰੁਪਿੰਦਰ ਜੀ, ਆਪਣੇ ਕੌਣ ਐਮਸੀ ਕੌਣ ਹੈ?
ਐਮਸੀ ਇਸ ਟਾਈਮ ਹੈਗੇ ਜੀ ਜਤਿੰਦਰ ਪੰਡਤ ਜੀ ਹੈਗੇ।
ਹਾਂ, ਪੰਡਤ ਜੀ ਆ। ਤੇ ਕੰਮ ਧੰਦੇ ਆ ਜਾਂਦੇ ਆ ਤੁਹਾਡੇ ਕਿ ਨਹੀਂ?
ਜੋ ਲੋੜ ਕਰ ਲਈ ਸਭ ਆਉਂਦੇ ਜੀ ਆਪਾਂ ਕੋਲ।
ਜਦੋਂ ਲੋੜ ਹੁੰਦੀ ਆ ਆ ਜਾਂਦੇ ਆ।
ਸਭ ਆ ਜਾਂਦੇ।
ਤੇ ਗਲੀਆਂ ਨਾਲੀਆਂ ਦਾ ਜਾਂ ਮਤਲਬ ਸਿਸਟਮ ਠੀਕ ਹੈ ਸਾਰਾ?
ਇਸ ਟਾਈਮ ਸਹੀ ਚੱਲ ਰਿਹਾ ਜੀ ਇਸ ਟਾਈਮ।
ਠੀਕ ਹੈ। ਰੁਪਿੰਦਰ ਜੀ ਕਹਿੰਦੇ ਕੰਮ ਆ ਜਾਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਬਾਕੀ ਅੱਗੇ ਚੱਲਦੇ ਆ, ਆਪਾਂ ਹੋਰ ਵੀ ਪਰਿਵਾਰਾਂ ਨਾਲ ਗੱਲਬਾਤ ਕਰਾਂਗੇ ਵੀ ਉਹ ਕੀ ਕਹਿੰਦੇ ਆ ਇਸ ਬਾਰੇ। ਆਜੋ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ ਛੋਲੀਆ ਕੱਢੀ ਜਾਂਦੇ ਆ, ਛੋਲੀਆ ਕੱਢੀ ਜਾਂਦੇ ਹੋ?
ਹੋਰ।
ਉੱਚਾ ਸੁਣਦਾ।
ਅੱਛਾ, ਤੇ ਮਾਤਾ ਜੀ ਐਮਸੀ ਕਿਹੜਾ ਆਪਣਾ?
ਬਿੱਟੂ।
ਆ ਪੰਡਤ ਜੀ ਵੀ ਹੈ, ਬਿੱਟੂ ਵੀ ਹੈ, ਸਾਰੇ ਜਿਹੜੇ ਆ ਜਾਂਦੇ ਆ ਪਾਸ ਜੋੜ ਕੇ ਕਹਿੰਦੇ ਨੇ ਭਾਈ ਪਾ ਦੇਂਗੇ ਤੁਹਾਨੂੰ, ਪਾ ਦਾਂਗੇ।
ਵੀ ਸਾਰਿਆਂ ਨੂੰ ਕਹਿ ਦਿੰਦੇ ਹੋ ਵੋਟ ਤੁਹਾਨੂੰ ਪਾ ਦਿਆਂਗੇ, ਤੇ ਫਿਰ ਪਾਉਣੇ ਇੱਕ ਨੂੰ ਆ ਕਿਸੇ ਨੂੰ।
ਹਾਂ। ਹਾਂ, ਇੱਕ ਜਿਹਨੂੰ ਆਖੋਗੇ ਆਪਾਂ ਉਹਨੂੰ ਪਾ ਦਾਂਗੇ।
ਇਹ ਤਾਂ ਫਿਰ ਗਲਤ ਨਹੀਂ ਗੱਲ? ਚੱਲ ਗੱਲਬਾਤ ਕਰਾਂਗੇ, ਵਾਰਡ ਵਾਲਿਆਂ ਨੂੰ ਪੁੱਛਾਂਗੇ ਵੀ ਤੁਹਾਡੇ ਵਾਰਡ ਦਾ ਕਿਹੜਾ ਕਾਉਂਸਲਰ ਹੈ ਤੇ ਕੀ ਤੁਹਾਡੇ ਨਾਲ ਤੁਹਾਡੇ ਦੁੱਖ ਦੇ ਸੁੱਖ ਦੇ ਕੰਮ ਆਉਂਦਾ ਹੈ ਜਾਂ ਨਹੀਂ ਆਉਂਦਾ। ਨਮਸਕਾਰ ਭੈਣ ਜੀ। ਹਾਂਜੀ, ਆਪਣਾ ਵੀਰ ਆਟੋ ਰਿਕਸ਼ਾ। ਵੀਰ ਜੀ, ਕਿਹੜਾ ਵਾਰਡ ਆ ਆਪਣਾ?
ਮੇਰਾ ਵਾਰਡ ਤਾਂ ਜੀ ਇੱਧਰ 19 ਵਾਰਡ 'ਚ ਆ ਜੀ।
19 ਚ ਕਾਉਂਸਲਰ ਕਿਹੜਾ, ਐਮਸੀ ਕਿਹੜਾ?
ਲੀਲੂ ਰਾਮ ਜੀ।
ਲੀਲੂ ਰਾਮ ਜੀ। ਤੇ ਕਿਵੇਂ ਕੰਮ ਧੰਦਾ ਉਹਨਾਂ ਦਾ?
ਠੀਕ ਹੈ ਜੀ, ਬਹੁਤ ਵਧੀਆ।
ਕੰਮ ਧੰਦਾ ਕਰਦੇ ਆ?
ਹਾਂਜੀ।
ਜੇ ਜਾਣੇ ਹੋ ਕੰਮ ਧੰਦਾ ਤੇ ਹੁੰਦਾ ਫੋਨ ਤੇ ਹੁੰਦਾ।
ਹਾਂ, ਹੁੰਦਾ ਜੀ, ਹੁੰਦਾ, ਫੋਨ 'ਤੇ ਹੁੰਦਾ, ਫੋਨ 'ਤੇ ਹੁੰਦਾ ਆਪਣਾ ਕੰਮ ਜੀ।
ਤੇ ਗਲੀਆਂ ਨਾਲੀਆਂ ਦੀ ਪੋਜੀਸ਼ਨ ਕਿਵੇਂ ਆ ਆਪਣੇ ਘਰਾਂ ਕੋਲੇ?
ਹਾਂਜੀ। ਠੀਕ ਹੈ ਜੀ, ਉੱਧਰ ਜਮਾਂ ਓਕੇ ਹੈ ਜੀ।
ਚੈਂਬਰ ਚੁੰਬਰ ਓਕੇ ਆ ਸਾਰਾ ਕੁਝ? ਬਾਈ, ਕੀ ਕੰਮ ਗਏ ਸੀ ਉਹਨਾਂ ਕੋਲੇ?
ਇਹਨਾਂ ਕੋਲ ਮਤਲਬ ਹਾਂ, ਮੇਰੇ ਸੱਸ ਇੱਕ ਵਾਰ ਥਾਣਾ ਤਹਿਸੀਲ ਗਈ ਸੀ ਵੈਸੇ ਹੀ, ਤੇ ਉੱਥੇ ਫਿਰ ਉਹਨਾਂ ਨੇ ਗਵਾਹੀ ਗਵਾਹੀ ਦਿੱਤੀ ਸੀ ਵੀ ਇਸ ਤਰ੍ਹਾਂ ਕਰਕੇ।
ਤੇ ਗਲੀਆਂ ਨਾਲੀਆਂ ਠੀਕ ਹੈ?
ਹਾਂਜੀ, ਠੀਕ ਹੈ, ਠੀਕ ਹੈ।
ਠੀਕ ਹੈ ਗਲੀਆਂ ਦੇ। ਮਾਤਾ ਜੀ ਬੈਠੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਆਪਣੇ ਕਿਹੜੇ ਆ ਕਾਉਂਸਲਰ, ਕਿਹੜੇ ਆ ਵਾਰਡ ਦੇ ਐਮਸੀ ਕਿਹੜੇ ਆ ਜੀ?
ਨੀਲੂ ਰਾਮ ਨਹੀਂ ਗਾ ਕਿ ਹੁਣ ਕੌਣ ਹੈ, ਮੈਨੂੰ ਤਾਂ ਧਿਆਨ ਨਹੀਂ ਬੇਟਾ।
ਸ਼ਾਸਤਰੀ ਜੀ ਆ ਤੁਹਾਡੇ 25 ਨੰਬਰ ਵਾਰਡ ਦੇ।
ਅੱਛਾ, ਉਹ ਪੰਡਤ।
ਹਾਂਜੀ, ਪੰਡਤ ਜੀ ਆ।
ਹਾਂਜੀ। ਹਾਂਜੀ, ਪੰਡਤ ਜੀ।
ਤੇ ਕੰਮ ਧੰਦੇ ਆਉਂਦੇ ਆ ਤੁਹਾਡੇ ਕਿ ਨਹੀਂ ਆਉਂਦੇ?
ਆਉਂਦੇ ਆ।
ਨਹੀਂ, ਇਸ ਤਰ੍ਹਾਂ ਨਹੀਂ ਵੀ ਮਤਲਬ ਇੱਕ ਆਪਾਂ ਜਿਵੇਂ ਸ਼ਰਮੋ ਸ਼ਰਮੀ ਕਹਿ ਦਿੰਦੇ
ਨਹੀਂ, ਕੋਈ ਕੰਮ ਵੀ ਕਹਿ ਦਈਏ ਤਾਂ ਕਰਾਉਂਦੇ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਵੀ ਆਉਂਦੇ ਆ ਕੰਮ ਧੰਦੇ।
ਹਾਂਜੀ ਹਾਂਜੀ, ਲੋੜ ਪਏ ਤਾਂ ਸਾਡੀ
ਤੇ ਗਲੀਆਂ ਨਾਲੀਆਂ ਦਾ ਦੱਸੋ ਵੀ ਠੀਕ ਹੈ ਸਿਸਟਮ ਜਾਂ ਮਤਲਬ ਕਿ ਠੀਕ ਹੀ ਹੈ?
ਹਾਂਜੀ, ਆਉਂਦੇ ਆ, ਪਰ ਸਾਡੇ ਪਲਾਟ ਕਰਕੇ ਗੰਦ ਬਹੁਤ ਵੱਜਦਾ, ਤੁਰੇ ਜਾਂਦੇ ਵੀ ਸੁੱਟ ਜਾਂਦੇ, ਕੋਈ ਉਂਝ ਵੀ ਜਮਾਂਦਾਰ ਨੂੰ ਕਹਿ ਕੇ ਗੋਗੀ ਨੂੰ ਵੀ ਚੁਕਾ ਦਿੰਦੇ, ਚੱਕ ਲੈਂਦੇ ਆ, ਇਹ ਜੀ ਕੋਈ ਗੱਲ ਨਹੀਂ।
ਅੱਛਾ, ਵੀ ਸੁਣਵਾਈ ਹੈਗੀ ਆ ਮਤਲਬ।
ਨਹੀਂ ਜੀ।
ਅੱਗੇ ਤੁਰਦੇ ਆ, ਤੁਰਦੇ ਤੁਰਦੇ ਆਪਾਂ 25 ਨੰਬਰ ਵਾਰਡ ਦੀਆਂ ਜਿਹੜੀਆਂ ਗਲੀਆਂ ਦੇ ਵਿੱਚ ਆਪਾਂ ਘੁੰਮ ਰਹੇ ਆ, ਘਰਾਂ ਦੇ ਵਿੱਚੋਂ ਪੁੱਛ ਰਹੇ ਆ ਵੀ ਹਾਂ ਵੀ ਕਾਉਂਸਲਰ ਤੁਹਾਡਾ ਜਿਹੜਾ ਉਹ ਤੁਹਾਡੇ ਕੰਮ ਧੰਦੇ ਆਉਂਦਾ ਜਾਂ ਨਹੀਂ ਆਉਂਦਾ, ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਹੋਰ ਵੀਰ ਜੀ ਕੀ ਹਾਲ ਹੈ? ਐਮਸੀ ਕਿਹੜੇ ਆ ਤੁਹਾਡੇ?
ਐਮਸੀ ਸਾਡੇ ਤਾਂ ਆਹੀ ਹੈ ਜੀ, ਲੀਲੂ।
ਇਹ 25 ਨੰਬਰ ਵਾਰਡ 'ਚ ਨਹੀਂ ਆਉਂਦਾ ਆਪਣਾ?
ਕਿਹੜਾ ਆਪਣਾ?
ਇਹ 19 ਚ ਹੈ। ਇਹ 19 ਚ ਹੈ। ਲੀਲੂ ਰਾਮ ਜੀ ਐਮਸੀ ਹੈ ਤੁਹਾਡੇ। ਤੇ ਕੰਮ ਧੰਦੇ ਆਉਂਦੇ ਆ ਤੁਹਾਡੇ ਕਿ ਨਹੀਂ ਆਉਂਦੇ?
ਨਹੀਂ ਜੀ, ਆਉਂਦੇ ਜੀ।
ਜਾਣੇ ਹੋ ਤਾਂ ਕੰਮ ਧੰਦੇ ਆਉਂਦੇ ਆ?
ਹਾਂਜੀ।
ਠੀਕ ਹੈ, ਕਹਿੰਦੇ ਕੱਪੜੇ ਪਾ ਲੈਂਦੇ, ਚਲੋ ਪਾ ਲਓ ਜੀ ਕੱਪੜੇ। ਇਹ ਕਹਿੰਦੇ ਵੀ ਕੰਮ ਧੰਦੇ ਆਉਂਦੇ ਆ। ਲੀਲੂ ਰਾਮ ਜੀ ਆ। ਇਹ ਲਾਈਨ ਹੈ ਜਿਹੜੀ 19 ਚ ਆ ਗਈ, ਇਹ ਲਾਈਨ 25 ਚ ਆ ਗਈ। ਇਹ ਲੀਲੂ ਰਾਮ ਹੈ ਐਮਸੀ। ਕਹਿੰਦੇ ਵੀ ਮਤਲਬ ਸੰਤੁਸ਼ਟੀ ਜ਼ਾਹਰ ਕੀਤੀ ਹੈ ਵੀ ਹਾਂ ਕੰਮ ਆਉਂਦੇ। ਕਹਿੰਦਾ ਇਹ ਵੀਰ ਆਟੋ ਵਾਲਾ ਕਹਿੰਦਾ ਵੀ 19 ਨੰਬਰ 'ਚ ਰਹਿੰਦੇ ਆ, ਪਰ ਬਹੁਤ ਵਧੀਆ, ਕਹਿੰਦੇ ਫੋਨ ਤੇ ਹੀ ਕੰਮ ਕਰਦੇ ਆ। ਲੀਲੂ ਰਾਮ ਜੀ ਦੀ ਗੱਲ ਕਰਦੇ ਆ ਕਿਉਂਕਿ ਇਹਨਾਂ ਦਾ ਵਾਰਡ 19 ਨੰਬਰ ਹੈ। ਹਾਂ, ਆਜੋ ਜੀ ਅੱਗੇ ਆਪਾਂ। ਤੁਹਾਡਾ ਕਿੰਨਾ ਨੰਬਰ ਵਾਰਡ ਹੈ ਜੀ? 25 ਨੰਬਰ ਹੈ। ਤੇ ਐਮਸੀ ਕੌਣ ਹੈ ਜੀ?
ਸਾਨੂੰ ਤਾਂ ਨਹੀਂ ਪਤਾ।
ਐਮਸੀ ਸ਼ਾਸਤਰੀ ਹੈ।
ਸਾਨੂੰ ਕਿਸੇ ਦਾ ਨਹੀਂ ਪਤਾ।
ਤੇ ਕੰਮ ਧੰਦੇ ਆਉਂਦੇ ਆ ਕਿ ਨਹੀਂ ਆਉਂਦੇ?
ਕੋਈ ਕੰਮ ਧੰਦੇ ਨਹੀਂ ਆਉਂਦਾ।
ਗਏ ਹੋ ਕੰਮ ਧੰਦੇ ਜੀ?
ਕੰਮ ਧੰਦੇ ਕੋਲ ਸਾਈਨ ਕਰਾਉਣ ਵੀ ਗਏ ਆ, ਉਹ ਵੀ ਨਹੀਂ ਹੋਏ ਸਾਡੇ।
ਕਹਿੰਦੇ ਵੀ ਸਾਈਨ ਕਰਾਉਣ ਗਏ ਆ, ਉਹ ਵੀ ਜਿਹੜੇ ਸਾਈਨ ਤੱਕ ਵੀ ਕਹਿੰਦੇ ਸਾਡੇ ਨਹੀਂ ਕੀਤੇ। ਇਹ 25 ਨੰਬਰ ਵਾਰਡ ਦੇ ਕਾਉਂਸਲਰ ਆ ਜਿਨ੍ਹਾਂ ਦੀ ਇਹ ਗੱਲ ਕਰਦੇ ਆ ਵੀ ਸਾਈਨ ਕਰਾਉਣ ਗਏ, ਸਾਈਨ ਵੀ ਨਹੀਂ ਕੀਤੇ। ਤੇ ਆਜੋ, ਹੋਰ ਪਰਿਵਾਰ ਖੜੇ ਆ, ਭੈਣ ਜੀ ਹਰੇ ਖੜੇ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਨਮਸਕਾਰ ਭੈਣ ਜੀ, ਇਹ ਕਿਹੜੇ ਆ ਜੀ ਕਾਉਂਸਲਰ ਤੁਹਾਡੇ?
ਪਤਾ ਨਹੀਂ, ਸਾਨੂੰ ਤਾਂ ਨਹੀਂ ਇੰਨਾ ਪਤਾ। ਸਾਨੂੰ ਤਾਂ ਇੰਨਾ ਪਤਾ ਵੀ ਚੈਂਬਰ ਸਾਡੇ ਦੇਖੋ ਨੁੱਕਰ ਤੇ ਮਕਾਨ ਹੈ। ਸਾਰਾ ਪਾਣੀ ਇੱਥੋਂ ਤੱਕ ਹੁੰਦਾ ਹੈ, ਉਧਰੋਂ ਇੱਧਰ ਆ ਜਾਂਦਾ, ਸਾਰੀ ਗਲੀ ਪਾਣੀ ਨਾਲ ਭਰੀ ਹੁੰਦੀ ਹੈ।
ਤੁਹਾਡਾ 19 ਨੰਬਰ ਵਾਰਡ ਹੈ ਜੀ, ਤੁਹਾਡੇ ਐਮਸੀ ਹੈਗੇ ਆ ਲੀਲੂ ਰਾਮ ਜੀ, ਉਹ ਆਉਂਦੇ ਜਾਂਦੇ ਆ ਇੱਥੇ ਵਾਰਡ 'ਚ ਕਿ ਨਹੀਂ ਆਉਂਦੇ ਜਾਂਦੇ?
ਜੇ ਬੁਲਾਓ ਤਾਂ ਆਂਦੇ ਆ ਵੀਰੇ, ਨਾ ਅਸੀਂ ਫਿਰ ਜਾਈਏ ਫਾਲਤੂ। ਦੇਖੋ, ਜਦੋਂ ਇੰਨੀ ਸੁਣਵਾਈ ਨਹੀਂ ਹੋਣੀਗੀ ਫਿਰ ਜਾਣ ਦਾ ਫਾਇਦਾ ਵੀ ਕੀ ਹੈਗਾ?
ਤੁਸੀਂ ਕਿਹਾ ਉਹਨਾਂ ਨੂੰ ਕਦੇ ਜਾ ਕੇ ਵੀ?
ਗਲੀ 'ਚ ਜਿਹੜੇ ਮੇਨ ਬੰਦੇ ਆ ਉਹ ਕਹਿੰਦੇ ਵੀ ਹੈ ਉਹਨਾਂ ਨਾਲ, ਜਿਵੇਂ ਐਮਸੀ ਨਾਲ ਵਾਹ ਹੈ, ਜਾਂਦੇ ਵੀ ਹੈ, ਪਰ ਦੇਖ ਕੇ ਚਲੇ ਜਾਂਦੇ ਆ, ਕੋਈ ਇੰਨਾ ਉਹ ਨਹੀਂ ਹੈਗਾ।
ਬਈ ਅੱਖੋਂ ਪਰੋਖੇ ਕਰ ਦਿੰਦੇ ਆ, ਕੰਮ ਕਰਦੇ ਨਹੀਂ। ਮਤਲਬ ਕਹਿਣ ਦਾ ਇਹਨਾਂ ਨੇ ਕਿਹਾ ਵੀ ਅਸੀਂ ਗਏ ਵੀ ਆ, ਮੋਹਤਵਾਰ ਬੰਦੇ ਮਹੱਲੇ ਦੇ ਗਏ ਆ ਉਹਨਾਂ ਕੋਲੇ, ਪਰ ਉਹ ਮਸਲਾ ਹੱਲ ਨਹੀਂ ਹੁੰਦਾ, ਯਾਨੀ ਕਿ ਗੱਲ ਉੱਥੇ ਦੀ ਉੱਥੇ, ਜਿਵੇਂ ਕਹਿੰਦੇ ਹੁੰਦੇ ਆ ਪਰਨਾਲਾ ਉੱਥੇ ਦਾ ਉੱਥੇ, ਉਹ ਗੱਲ ਹੋ ਜਾਂਦੀ ਹੈ ਵੀ ਜਾਂਦੇ ਵੀ ਆ ਤੇ ਮਸਲਾ ਵੀ ਹੱਲ ਨਹੀਂ ਹੁੰਦਾ। ਆਜੋ, ਅੱਗੇ ਹੋਰ ਪਰਿਵਾਰਾਂ ਨਾਲ ਗੱਲਬਾਤ ਕਰਦੇ ਆ। 25 ਦੀ ਕਰਦੇ ਕਰਦੇ ਅੱਗੇ ਗਲੀਆਂ ਇਸ ਹਿਸਾਬ ਨਾਲ ਬਣੀਆਂ ਵੀ ਇੱਕ ਪਾਸਾ 25 ਚ ਹੈ, ਇੱਕ ਪਾਸਾ 19 ਚ ਹੈ। ਆਪਾਂ 19 ਨੰਬਰ 'ਚ ਆ ਗਏ ਆ ਤੇ ਬਾਈ ਜੀ ਖੜੇ ਆ, ਇਹ 19 ਨੰਬਰ 'ਚ ਰਹਿੰਦੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਕਿਹੜੇ ਆ ਜੀ ਕਾਉਂਸਲਰ ਤੁਹਾਡੇ, ਐਮਸੀ ਕਿਹੜੇ ਆ?
ਐਮਸੀ ਆਪਣੇ ਲੀਲੂ ਰਾਮ।
ਲੀਲੂ ਰਾਮ ਜੀ ਆ। ਤੇ ਆਉਂਦੇ ਆ ਕੰਮ ਧੰਦੇ ਕਿ ਨਹੀਂ ਆਉਂਦੇ?
ਨਹੀਂ ਆਉਂਦੇ, ਨਹੀਂ ਆਉਂਦੇ ਇੱਥੇ।
ਗਏ ਹੋ ਕੰਮ ਧੰਦਾ ਕਦੇ?
ਨਹੀਂ ਜੀ।
ਗਏ ਵੀ ਨਹੀਂ?
ਗਏ ਵੀ ਨਹੀਂ ਤੇ ਆਉਂਦੇ ਵੀ ਨਹੀਂ ਜੀ ਸਾਡੇ ਵਾਰਡ 'ਚ।
ਅੱਛਾ, ਤੇ ਤੁਹਾਡੇ? ਹਾਂਜੀ।
ਪਾਣੀ ਨਹੀਂ ਆਉਂਦਾ ਸੀ, ਅਸੀਂ ਗਏ ਸੀ, ਕਹਿੰਦੇ ਸਾਡੀ ਆਪਦੀਆਂ ਗਲੀਆਂ 'ਚ ਇਹ ਹਾਲ ਹੈ।
ਆਜੋ, ਅੱਗੇ ਆਪਾਂ ਹੋਰ ਕੁਝ ਪਰਿਵਾਰਾਂ ਨਾਲ ਗੱਲਬਾਤ ਕਰਾਂਗੇ ਵੀ ਉਹ ਕੀ। ਆਪਾਂ 19 ਨੰਬਰ ਵਾਰਡ ਦੇ ਵਿੱਚ ਖੜੇ ਆ, ਅੱਗੇ ਲੇਡੀਜ਼ ਕਾਫੀ ਬੈਠੀਆਂ, ਉਹਨਾਂ ਨਾਲ ਗੱਲਬਾਤ ਕਰਦੇ ਆ। ਕਾਫੀ ਲੇਡੀਜ਼ ਬੈਠੀਆਂ, ਭੈਣਾਂ ਬੈਠੀਆਂ, ਬਜ਼ੁਰਗ ਬੈਠੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਮਾਤਾ ਜੀ, ਐਮਸੀ ਕਿਹੜਾ ਜੀ ਆਪਣਾ?
ਲੀਲੂ ਹੈ, ਲੀਲੂ।
ਲੀਲੂ ਹੈ ਜੀ।
ਹਾਂਜੀ।
ਤੇ ਕੰਮ ਧੰਦੇ ਦੁੱਖ ਦੇ ਸੁੱਖ ਦੇ ਆਉਂਦੇ ਆ ਕਿ ਨਹੀਂ ਆਉਂਦੇ?
ਨਹੀਂ ਆਏ ਜੀ, ਕਦੇ ਨਹੀਂ ਆਏ ਜੀ।
ਕੰਮ ਧੰਦੇ ਆਪਣੇ ਕੰਮ ਨਹੀਂ ਆਏ ਮਸਲਾ?
ਕਦੇ ਹੀ ਨਹੀਂ ਆਏਗੇ। ਅਸੀਂ ਪਤਾ ਕੀ ਹੈ, ਜਦੋਂ ਵੀਰੇ ਚੈਂਬਰ ਬੰਦ ਹੋ ਜਾਂਦੇ ਹੈਗੇ ਨਾ, ਅਸੀਂ ਖੁਦ ਫੋਨ ਕਰਦੇ ਆ, ਉਹ ਅੱਗੋਂ ਸਾਨੂੰ ਬੋਲਦੇ ਨੇ, ਕਹਿ ਦਿੰਦੇ ਨੇ ਤੁਸੀਂ ਸਾਨੂੰ ਸਾਡੇ ਤੇ ਸ਼ਿਕਾਇਤਾਂ ਕਰਦੇ ਜੇ ਤੇ ਐ ਕਰਦੇ ਜੇ, ਸਾਨੂੰ ਗਾਲਾਂ ਕੱਢ ਅੱਗੋਂ ਬੋਲਦੇ ਨੇ ਉਹ।
ਵੀ ਮਤਲਬ ਮਸਲਾ ਹੱਲ ਨਹੀਂ ਕਰਦੇ, ਤੁਸੀਂ ਜਾਣਦੇ ਹੋ ਤੇ ਗੱਲ ਸੁਣਦੇ ਨਹੀਂ।
ਸੁਣਦੇ ਨਹੀਂ ਅਸੀਂ ਫਿਰ, ਅਸੀਂ ਉਹ ਆਉਂਦੇ ਹੀ ਨਹੀਂ, ਅਸੀਂ ਜਾਈਏ ਕੀ ਅਸੀਂ।
ਵੀ ਲੇਡੀਜ਼ ਦਾ ਕਹਿਣਾ ਮਹੱਲਾ ਵਾਸੀਆਂ ਦਾ ਵੀ ਅਸੀਂ ਫਿਰ ਜਾਣੋ ਹੀ ਹਟ ਗਏ, ਕਹਿੰਦੇ ਵੀ ਕੀ ਕਰੀਏ ਜਦੋਂ ਸੁਣਵਾਈ ਨਹੀਂ ਹੈਗੀ। ਹੋਰ ਵੀ ਲੇਡੀਜ਼ ਆਪਣੇ ਨਾਲ ਖੜੀਆਂ, ਇਹਨਾਂ ਨੂੰ ਪੁੱਛਦੇ ਆ। ਕਿਹੜੇ ਆ ਜੀ ਐਮਸੀ ਆਪਣੇ?
ਵੀ ਪਤਾ ਨੀਲੂ ਰਾਮ ਹੀ ਆਈ।
ਹਾਂਜੀ।
ਨੀਲੂ ਰਾਮ ਹੀ ਆਈ।
ਤੇ ਕੰਮ ਧੰਦੇ ਆਉਂਦੇ ਆ ਕਿ ਨਹੀਂ ਆਉਂਦੇ?
ਸਾਰੇ ਕਹੀ ਕੋਈ ਵੀ ਨਹੀਂ ਆਇਆ ਜੀ, ਕਦੇ ਵੀ ਨਹੀਂ ਆਈ।
ਗਏ ਹੋ ਤੁਸੀਂ ਕਦੇ ਉਹਨਾਂ ਕੋਲੇ?
ਜੀ, ਹੁਣ ਸਾਰੀ ਗਲੀ ਜਾਂਦੇ ਹੀ ਆਈ।
ਹਾਂਜੀ ਹਾਂਜੀ।
ਨੀਲੂ ਰਾਮ ਕੋਲ ਕਦੇ ਵੀ ਨਹੀਂ ਗਏ ਆ, ਸਾਰੇ ਚੈਂਬਰ ਭਰ ਜਾਂਦੇ।
ਕੀ ਕਹਿੰਦੇ, ਕੀ ਹੈ, ਜਵਾਬ ਕੀ ਦਿੰਦੇ ਆ?
ਜਵਾਬ ਕੀ ਦਿੰਦੇ ਆ?
ਕਦੇ ਆਏ ਹੀ ਨਹੀਂ ਗੇ ਵੀਰ ਜੀ, ਜਵਾਬ ਹੀ ਆਏ ਹੀ ਨਹੀਂ, ਜਵਾਬ ਕਿਦੀ। ਇਹਨਾਂ ਦੇ ਮਕਾਨ ਦਾ ਦੇਖੋ ਕੀ ਹਾਲ ਹੋ ਪਿਆ।
ਹਾਂਜੀ ਹਾਂਜੀ ਹਾਂਜੀ।
ਬਹੁਤ ਗਰੀਬ ਨੇ, ਦੋ ਕੁੜੀਆਂ ਨੇ, ਇੱਕ ਕਮਾਈ ਦੇ ਕੰਨਾ ਬਾਪ ਸਿਰ ਤੇ ਹੈ ਨੀਗਾ।
ਹੂੰ ਹੂੰ
ਇਹਨਾਂ ਨੂੰ ਕਿਹਾ ਸੀ ਵੀ ਫਾਰਮ ਭਰ ਦਿਓ, ਕੋਈ ਕਾਰਵਾਈ ਨਹੀਂ ਕਰਦਾ, ਕੋਈ ਸੁਣਾਈ ਨਹੀਂ ਕਰਦਾ।
ਹੂੰ ਹੂੰ ਹੂੰ
ਫਾਰਮ ਭਰੇ ਵੀ ਸੀ ਤੇ ਕੋਈ ਨਹੀਂ ਕਿਸੇ ਨੇ ਹੋਇਆਗਾ।
ਫਾਰਮ ਭਰੇ ਸੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਾਲੇ, ਇਹਨਾਂ ਨੇ ਵੀ ਜਿਹੜੇ ਆਵਾਸ ਯੋਜਨਾ ਵਾਲੇ ਫਾਰਮ ਭਰੇ ਸੀ, ਕੌਂਸਲਰ ਦੇ ਹੀ ਮੇਨ ਸਾਈਨ ਹੁੰਦੇ ਆ ਇਹ ਮਤਲਬ ਫੰਡ ਲੈਣ ਵਾਸਤੇ।
ਸਾਲ ਹੋ ਗਏ ਫਾਰਮ ਭਰੇ, ਸਾਡੇ ਘਰੇ ਵੀ ਇਨਕੁਆਇਰੀ ਕਰਕੇ ਗਏ ਫਾਰਮ ਮੁੜ ਮੁੜ ਕੇ ਪੈਸੇ।
ਤੇ ਆਜੋ ਆਜੋ, ਮਾਤਾ ਜੀ ਨਾਲ ਗੱਲ ਕਰਾਂ। ਤੁਸੀਂ ਭਰੇ ਆ ਫਾਰਮ?
ਹਾਂਜੀ, ਸਾਡੇ ਘਰੇ ਵੀ ਇਹ ਕਰਕੇ ਗਏ ਨੇ ਵੀ ਫਾਰਮ ਲੈ ਕੇ, ਤੁਹਾਡੇ ਨਾਂ ਦਾ ਫਾਰਮ ਆਏ ਹੋਏ, ਤੁਹਾਡੇ ਪੈਸੇ ਆਏ ਹੋਏ ਨੇ।
ਅੱਛਾ,
ਅਸੀਂ ਗਏ ਦੋ ਤਿੰਨ ਵਾਰੀ, ਹੁਣ ਇਸ ਤੋਂ ਬਾਅਦ ਪਾਪਾ ਦੀ ਡੈਥ ਹੋ ਗਈ, ਇਸ ਤੋਂ ਬਾਅਦ ਮੈਂ ਗਈ ਨਹੀਂ ਹੁਣ।
ਤੁਸੀਂ ਨਹੀਂ ਨਾ ਗਏ, ਫਿਰ ਇਹ ਤਾਂ ਤੁਹਾਡੀ ਗਲਤੀ ਹੈ, ਕਾਉਂਸਲਰ ਦੀ ਤਾਂ ਨਹੀਂ ਨਾ ਇਹ ਗਲਤੀ ਕਹਿ ਸਕਦੇ।
ਨਹੀਂ ਹੁਣ ਨਹੀਂ, ਪਹਿਲਾਂ ਗਏ ਸੀਗੇ ਤੇ ਉਹ ਕਹਿੰਦੇ ਹਲੇ ਤੁਹਾਡੇ ਵੀ ਵਾਰੀ ਨਹੀਂ ਆਈ ਹਲੇ ਤੁਹਾਡੀ।
ਹਾਂਜੀ, ਅੱਛਾ,
ਇਸ ਤਰ੍ਹਾਂ ਕਿ ਦੋ ਤਿੰਨ ਵਾਰੀ ਗਏ ਆ, ਫਿਰ ਹੁਣ
ਮਾਤਾ ਜੀ ਕਹਿੰਦੇ ਦੋ ਤਿੰਨ ਵਾਰੀ ਗਏ ਆ, ਸੁਣਵਾਈ ਨਹੀਂ ਹੋਈ, ਮਤਲਬ ਫਾਰਮ ਭਰੇ ਸੀ ਪੈਸਾ ਲੈਣ ਵਾਸਤੇ ਪਰ ਗੱਲ ਨਹੀਂ ਬਣੀ।
ਉਹ ਕਹਿੰਦੇ ਤੁਹਾਡੇ ਆਏ ਆਏ ਨੀ। ਫਿਰ ਸਾਡਾ ਮਕਾਨ ਡਿੱਗਦਾ ਸੀ, ਫਿਰ ਮਕਾਨ ਅਸੀਂ ਨਾ ਵੀ ਸਾਰੇ ਭੈਣ ਭਰਾ ਰਲ ਕੇ ਅਸੀਂ ਬਣਾ ਲਿਆ ਥੋੜਾ ਜਿਹਾ।
ਆਜੋ,
ਕਹਿੰਦੇ ਅਸੀਂ ਉਹਨਾਂ ਇਹ ਵੀ ਗਏ ਵੀ ਸਾਡਾ ਮਕਾਨ ਡਿੱਗਣ ਵਾਲਾ, ਜਿਹੜੇ ਉੱਥੇ ਤੁਹਾਡੇ ਵਰਗੇ ਭਰਾ ਬੈਠੇ, ਉਹ ਕਹਿੰਦੇ ਕੋਈ ਨਹੀਂ ਬੀਬੀ ਬਣਾ, ਤੁਸੀਂ ਨਾ ਬਣਾ ਲਓ, ਅਸੀਂ ਤੁਹਾਡਾ ਕਹਿ ਦਾਂਗੇ ਮੇਰਾ ਮਕਾਨ ਡਿੱਗਣ।
ਐਮਸੀ ਨੇ ਕਹੀ ਇਹ ਗੱਲ?
ਨਹੀਂ ਜੀ, ਕਮੇਟੀ ਵਾਲਿਆਂ ਨੇ।
ਕਮੇਟੀ ਵਾਲਿਆਂ ਨੇ ਕਹੀ। ਮੈਂ ਐਮਸੀ ਦੀ ਗੱਲ ਕਰਦਾ, ਐਮਸੀ ਕੋਈ ਮਸਲਾ ਹੱਲ ਕਰਦਾ ਕਿ ਨਹੀਂ ਕਰਦਾ?
ਐਮਸੀ ਕੋਲ ਨਹੀਂ ਗਏ ਸੀ। ਐਮਸੀ ਕੋਲ ਗਏ ਹੀ ਨਹੀਂ ਅਸੀਂ ਵੀ ਇਸ ਵਾਰ।
ਜੇ ਦੁਬਾਰਾ ਬਣੇ, ਜੇ ਦੁਬਾਰਾ ਬਣਨ ਤਾਂ ਵੋਟਾਂ ਪਾ ਦਿਓਗੇ ਵੀ ਮਤਲਬ ਇੰਨਾ?
ਅਸੀਂ ਤਾਂ ਵੋਟਾਂ ਵੀ ਪਾਉਂਦੇ ਆ, ਸਭ ਕੁਝ ਕਰਦੇ ਆ ਅਸੀਂ।
ਹਾਂਜੀ,
ਸੀ ਸਾਡੇ ਤੇ ਪਾਪਾ ਦਾ
ਹਾਂ,
ਆਹ ਵੇਖ ਲਓ ਲੋਕ ਕਿੰਨੇ ਔਖੇ ਆ ਮਹੱਲੇ ਦੇ, ਵੀ ਐਮਸੀ ਤੇ ਕਾਉਂਸਲਰ ਤੇ ਕਹਿੰਦੇ ਵੀ ਕਦੇ ਵੜਿਆ ਨਹੀਂ ਇੱਥੇ, ਕਦੇ ਆਇਆ ਨਹੀਂ, ਨਾ ਸਾਡੀ ਕੋਈ ਸਾਰ ਲਈ ਹੈ,
ਕਿੰਨੀ ਵਾਰੀ ਆ ਮੁੜ ਮੁੜ ਕੇ।
ਆਇਆ ਹੀ ਨਹੀਂ, ਸਾਰੇ ਬੋਲੋ।
ਨਾ ਕੋਈ ਸਾਨੂੰ ਪੁੱਛਿਆ ਵੀ ਹਾਂ ਬਈ ਤੁਸੀਂ ਦੁੱਖ ਚੋਂ ਜਾਂ ਸੁੱਖ ਚੋਂ, ਕੋਈ ਸਾਰ ਨਹੀਂ ਲਈ, ਨਾ ਇੱਥੇ ਵੜਿਆ। ਆਜੋ ਹੋਰ ਵੀ ਮਹੱਲਾ ਵਾਸੀਆਂ ਨਾਲ ਗੱਲਬਾਤ ਕਰਦੇ ਆ, ਕੀ ਕਹਿੰਦੇ ਆ ਮਹੱਲਾ ਵਾਸੀ। ਕਹਿੰਦੇ ਵੀ ਵੀਲ ਚੇਅਰ ਵਾਸਤੇ ਅਸੀਂ ਐਪਲੀਕੇਸ਼ਨ ਦਿੱਤੀ ਸੀ, ਅਪਲਾਈ ਕੀਤਾ ਸੀ, ਸਾਨੂੰ ਵੀਲ ਚੇਅਰ ਨਹੀਂ ਮਿਲੀ। ਕੀ ਮਸਲਾ ਕੀ ਹੈ ਜੀ?
ਕਹਿੰਦੇ 70% ਹੈਗੀ ਤੁਹਾਡੀ, 70% ਹੈਗਾ ਸਰਟੀਫਿਕੇਟ, 80 ਹੋਵੇ, 80 ਡਾਕਟਰ ਬਣਾ ਕੇ ਨਹੀਂ ਦਿੰਦਾ। ਕਹਿੰਦਾ ਅਸੀਂ ਨਹੀਂ ਵੀਲਚੇਅਰ ਦੇ ਸਕਦੇ। ਝਾਂਸੇ 'ਚ ਦੇ ਦਿੰਦੇ ਆ ਜਦੋਂ ਵੋਟ ਪਵਾਉਂਦੇ, ਅਸੀਂ ਆਹ ਕਰਾ ਦਾਂਗੇ, ਉਹ ਕਰਾ ਦਾਂਗੇ, ਕਰਾਉਂਦੇ ਕੁਛ ਵੀ ਨਹੀਂ ਸਾਨੂੰ।
ਬਹੁਤ ਬਹੁਤ ਨਾ ਜਿਹੜੇ ਮਹੱਲੇ ਵਾਲੇ
ਆਹ ਵੇਖੋ ਸਾਡੇ ਹਾਲ ਵੇਖੋ, ਆਹ ਵੇਖੋ, ਆਹ ਵੇਖੋ,
ਓਹੋ ਨੇੜੇ ਲਿਆ
ਅਜੇ ਵੀ 80% ਹੋਊਗਾ।
ਕਰਿਓ ਜੀ ਮੜਾ। ਆਹ ਦੇਖ ਲਓ ਹਾਲ ਲੱਤਾਂ ਦਾ, ਤੇ ਕਹਿੰਦੇ 80% ਹੋਊਗਾ ਤਾਂ ਤੁਹਾਨੂੰ ਕੋਈ ਕੰਸੈਸ਼ਨ ਜਾਂ ਕੋਈ ਵੀਲ ਚੇਅਰ ਮਿਲੂਗੀ, ਨਹੀਂ ਤਾਂ ਕੁਝ ਨਹੀਂ ਮਿਲਣਾ। ਤੇ ਲੱਤਾਂ ਦੋਨੇ ਹੀ ਹੈ ਨਹੀਂ, ਦੇਖ ਲਓ ਤੁਸੀਂ, ਇੱਕ ਵੈਸੇ ਹੀ ਹੈ ਨਹੀਂ ਤੇ ਦੂਜੀ ਵੀ ਕੰਡਮ ਹੈ ਲੱਤ। ਹਾਲਾਤ ਵੇਖ ਲਓ, ਤੇ ਫਿਰ ਵੀ ਇਹਨਾਂ ਨੂੰ ਜਿਹੜੀ ਸਹੂਲਤ ਮਿਲਣੀ ਚਾਹੀਦੀ ਸੀ ਉਹ ਨਹੀਂ ਮਿਲੀ। ਆਜੋ।